ਕਣਕ ਦੀ ਫਸਲ ਦੀ ਕਟਾਈ ਦਾ ਸੀਜ਼ਨ ਜਿੱਦਾਂ ਹੀ ਭਰ ਗਰਮੀ ਵਿੱਚ ਸ਼ੁਰੂ ਹੁੰਦਾ ਹੈ, ਉਵੇਂ ਹੀ ਇਸ ਭਰ ਗਰਮੀ ਵਿੱਚ ਕਿਸਾਨਾਂ ਦੀ ਖੜੀ ਫਸਲ ਨੂੰ ਅੱਗ ਲੱਗਣ ਦੀਆਂ ਖਬਰਾਂ ਵੀ ਆਏ ਦਿਨ ਹੀ ਅਖਬਾਰਾਂ ਅਤੇ ਟੀਵੀ ਚੈਨਲ ਤੇ ਆਮ ਹੀ ਦੇਖਣ ਤੇ ਸੁਣਨ ਨੂੰ ਮਿਲਦੀਆਂ ਹਨ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੇ ਪੱਦੀ ਜਗੀਰ ਅਤੇ ਮਸੰਦਪੁਰ ਵਿਖੇ, ਜਿੱਥੇ ਕਿ ਕਿਸਾਨਾਂ ਦੀ ਖੜੀ ਫਸਲ ਅਤੇ ਨਾੜ ਨੂੰ ਅਚਾਨਕ ਅੱਗ ਲੱਗ ਗਈ। ਇਸ ਅੱਗ ਨਾਲ ਜਿੱਥੇ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਬਰਬਾਦ ਹੋ ਗਈ, ਉੱਥੇ ਹੀ ਇਸ ਅੱਗ ਦੀ ਚਪੇਟ ਵਿੱਚ ਕੰਬਾਈਨ ਦੀ ਮਸ਼ੀਨ ਦਾ ਕਟਰ ਵੀ ਅੱਗ ਦੀ ਚਪੇਟ ਵਿੱਚ ਆ ਗਿਆ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਕਿਸਾਨਾਂ ਨੇ ਸਥਾਨਕ ਲੋਕਾਂ ਦੇ ਟਰੈਕਟਰਾਂ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਹੋਣ ਦੇ ਚੱਲਦਿਆਂ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਕਿਸਾਨਾਂ ਨੇ ਦੱਸਿਆ ਕਿ ਇਹ ਅੱਗ ਖੇਤਾਂ ਵਿੱਚ ਲੱਗੇ ਟੀ ਆਫ ਨਾਲ ਲੱਗੀ ਹੋ ਸਕਦੀ ਹੈ। ਉਨ੍ਹਾਂ ਕਿਹਾ ਕਿ ਇਸ ਅੱਗ ਨਾਲ ਉਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਨ੍ਹਾਂ ਨਾਲ ਹੀ ਪੰਜਾਬ ਸਰਕਾਰ ਪਾਸੋਂ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਦੀ ਗੁਹਾਰ ਲਗਾਈ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅੱਜ ਆਹ ਪਿੰਡ ਪੱਦੀ ਜਗੀਰ ਦੇ ਵਿੱਚ ਅੱਗ ਲੱਗੀ ਆ ਕਣਕ ਨੂੰ। ਸਾਡੀ ਮਸ਼ੀਨ ਇੱਥੇ ਚੱਲਣ ਡਈ ਸੀਗੀ, ਤਾਂ ਮਸ਼ੀਨ ਵੀ ਕੱਢੀ ਬਾਹਰ ਅਸੀਂ ਮੂਹਰੇ ਮੂਹਰੇ ਮਸ਼ੀਨ ਵਾਲਿਆਂ ਨੇ ਵੀ ਕਾਫੀ ਪਾਇਆ ਰੇੜਾ ਸੀ ਮਸ਼ੀਨ ਵਾਲਾ ਖੜਾ, ਉਹਨੂੰ ਤਾਂ ਅੱਗ ਪੈ ਗਈ। ਇੱਥੋਂ ਅੱਗ ਲੱਗਣ ਦਾ ਕਾਰਨ ਇਹੀ ਬਣਿਆ ਵੀ ਉੱਥੇ 24 ਘੰਟੇ ਲਾਈਨ ਵੀ ਜਾਂਦੀ ਤਾਂ 8 ਘੰਟੇ ਵੀ ਲਾਈਨ, ਉਹਨਾਂ ਖੰਭੇ ਉੱਪਰੋਂ ਤਾਰਾਂ ਹੋ ਜਾਂਦੀਆਂ। ਪਿਛਲੇ ਸਾਲ ਵੀ ਇੱਥੋਂ ਅੱਗ ਲੱਗੀ ਸੀ, ਇਹ ਸਾਲ ਵੀ ਇੱਥੋਂ ਅੱਗ ਡੱਕ ਕੇ ਲੱਗੀ। ਕਾਫੀ ਸਾਡਾ ਬੰਦਿਆਂ ਦਾ ਇੱਥੋਂ ਨੁਕਸਾਨ ਹੋ ਗਿਆ ਜੀ। ਅਸੀਂ ਤਾਂ ਮਹਿਕਮੇ ਵਾਲਿਆਂ ਨੂੰ ਇਹੀ ਕਹਿੰਦੇ ਵੀ ਇਹਨੂੰ ਘੱਟੋ ਘੱਟ 8 ਘੰਟੇ ਵਾਲੀ ਅਲੱਗ ਕਰ ਦਿਓ, 24 ਘੰਟੇ ਵਾਲੀ ਤਾਰਾਂ ਤਾਂ ਅਲੱਗ ਕਰੋ ਤੁਸੀਂ, ਤਾਂ ਜੋ ਕਿ ਹਰ ਸਾਲ ਇੱਥੋਂ ਨੁਕਸਾਨ ਹੁੰਦਾ, ਕਿਉਂ ਹੁੰਦਾ? ਇਸ ਕਰਕੇ ਗੌਰਮੈਂਟ ਨੂੰ ਵੀ ਬੇਨਤੀ ਹੈ ਵੀ ਜਿੱਦਾਂ ਸਾਡੇ ਹੁਣ ਨੁਕਸਾਨ ਹੋਇਆ, ਇਹਦਾ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਨ੍ਹਾਂ ਦੀ ਕਣਕ ਲੂਹ ਹੋ ਗਈ ਭਾਈ, ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਇੰਨੇ ਅਸੀਂ ਬੇਨਤੀ ਕਰਦੇ ਹਾਂ।
ਕਿੰਨੇ ਕੁ ਖੇਤ ਲੂਹ ਹੋ ਗਏ ਜੀ?
ਕਿੰਨੇ ਤਕਰੀਬਨ 25 ਦੇ ਖੇਤ ਕਿੱਲਾ ਲੂਹ ਹੋ ਗਿਆ, ਬਾਕੀ ਲਾਉਣ ਸੀ ਵਿੱਚ ਕਾਫੀ ਪਿਆ, ਲਾਉਣ ਵੀ ਸੜ ਗਿਆ ਜੀ, ਤੇ ਆ ਜਿਹੜਾ ਕਣਕ ਜ਼ਿਆਦਾ ਸੜ ਗਈ ਆ ਜੀ, ਕਿਉਂ ਹਾਲੇ ਵਢਾਈ ਥੋੜੀ ਹੋਈ ਸੀ ਇੱਥੇ।
ਮਸ਼ੀਨ ਦਾ
ਮਸ਼ੀਨ ਦਾ ਵੀ ਮਸ਼ੀਨ ਬਚ ਗਈ ਆ, ਟਰਾਲਾ ਲੂਹ ਹੋ ਗਿਆ ਸਾਰਾ, ਇਹਦਾ ਕਾਫੀ ਨੁਕਸਾਨ ਹੋ ਗਿਆ।
ਵਢਾਈ ਚੱਲਦੀ ਉਦੋਂ ਵੱਢ ਚੱਲਦੀ?
ਮਸ਼ੀਨ ਚੱਲਦੀ ਸੀ, ਨੇੜੇ ਵੱਢਦੇ ਸੀਗੇ, ਟਰਾਲਾ ਖੋਲ ਕੇ ਇੱਥੋਂ ਆਪਣੇ ਕਟਰ ਪਾ ਕੇ ਲਗਾਏ ਸੀਗੇ। ਇਹ ਥੋੜੀ ਪਤਾ ਸੀ ਬਈ ਆਹ ਕੰਮ ਹੋ ਜਾਣਾ।
ਫਾਇਰ ਬ੍ਰਿਗੇਡ ਦੀ ਗੱਡੀ?
ਫਾਇਰ ਬ੍ਰਿਗੇਡ ਦੀ ਗੱਡੀ ਦਾ ਜੀ ਲਾਸਟ ਜਦੋਂ ਸਾਰੇ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਇਕੱਠੇ ਹੋ ਕੇ ਟਰੈਕਟਰ ਵੀ ਪਾਣੀ ਵਾਲਾ ਪੰਪ ਲੈ ਕੇ ਆ ਗਏ, ਅੱਗ ਬੁਝ ਗਈ ਤਾਂ ਉਦੋਂ ਫਾਇਰ ਬ੍ਰਿਗੇਡ ਦੀ ਇੱਥੇ ਗੱਡੀ ਪਹੁੰਚੀ ਆ ਅਖੀਰ ਦੇ ਵਿੱਚ, ਜਦੋਂ ਸਾਰੀ ਕੰਟਰੋਲ ਹੋ ਗਈ। ਸੋ ਬਿਜਲੀ ਮਹਿਕਮੇ ਨੂੰ ਬੇਨਤੀ ਵੀ ਤੁਸੀਂ ਭਾਈ ਇਹਨੂੰ ਜ਼ਰੂਰ ਤਾਰਾਂ ਨੂੰ ਇਹਨਾਂ ਨੂੰ ਠੀਕ ਕਰੋ। ਹੁਣ ਜਾਂ ਉਹਨਾਂ ਨੂੰ ਕਹਿਣਾ ਸੀ ਤਾਂ ਕਹਿਣਾ ਸੁੱਚ ਕੱਟੇ ਹੋ ਸੀਗੇ, ਤੇ ਇਸ ਕਰਕੇ ਇਹ ਜ਼ਰੂਰੀ ਆ। ਇਹੀ ਗੱਲ ਆ, ਕੋਈ ਨਾ ਹੋਰ ਤਾਂ ਕੋਈ ਅੱਗ ਦਾ ਕਾਰਨ ਹੀ ਹੈ ਨਹੀਂ, ਕੋਈ ਨੇੜੇ ਕੁਛ ਹੈ ਹੀ ਨਹੀਂ ਚੀਜ਼ ਇੱਦਾਂ ਦੀ।
ਅੱਗ ਲੱਗਣ ਦਾ ਕਾਰਨ ਭਾਜੀ ਜਿਹੜਾ ਸਾਡੇ ਇੱਥੇ ਆ ਟੀ ਆਫ ਹੈ ਨਾ, ਇੱਕ ਮੇਨ ਟੀ ਆਫ ਇਹਨੂੰ ਕਹਿੰਦੇ ਆ, ਤੇ ਇੱਥੋਂ ਹੀ ਲੱਗਦੀ ਆ ਹਰੇਕ ਸਾਲ ਇਹ ਅੱਗ, ਤਕਰੀਬਨ ਇੱਥੋਂ ਹੀ ਲੱਗਦੀ ਆ। ਤੇ ਇਹ ਟੀ ਆਫ ਦਾ ਕੰਮ ਇਹ ਆ ਵੀ ਜਦੋਂ ਪਿੱਛੋਂ ਕੋਈ ਫਾਲਟ ਪੈਂਦਾ ਆ ਮੋਹਰੇ, ਇਹ ਟੀ ਆਫ ਕੱਟ ਜਾਂਦੇ ਆ ਤੇ ਮੋਹਰੇ ਬੱਤੀ ਆਵੇ ਨਾ ਆਵੇ ਕੋਈ ਮਤਲਬ ਨਹੀਂ, ਪਿਛਲੀ ਬੱਤੀ ਚਾਲੂ ਕਰ ਲੈਂਦੇ ਆ। ਤੇ ਇਹ ਟੀ ਆਫ ਤੋਂ ਹੀ ਹਰੇਕ ਵਾਰ ਲੱਗਦੀ ਆ। ਬਹੁਤ ਵਾਰ ਅਸੀਂ ਮੰਗ ਕਰ ਹਟੇ ਆ ਟੀ ਆਫ the repair ਦੀ, ਪਰ ਕੋਈ ਰਿਪੇਅਰ ਨਹੀਂ ਕਰਦਾ ਜੀ।
ਨੁਕਸਾਨ ਭਾਜੀ ਕਾਫੀ ਕਣਕ ਦਾ ਵੀ ਆ ਤੇ ਵਿੱਚ ਨਾੜ ਵੀ ਬਹੁਤ ਸੀਗਾ ਤੇ ਕਣਕ ਵੀ ਕਾਫੀ ਜਿਹੜੀ ਨੁਕਸਾਨੀ ਗਈ ਆ। ਹਾਂਜੀ।
ਕਿੰਨੇ ਕੁ ਕਿਸਾਨਾਂ ਦੇ ਇਹ ਖੱਤੇ ਸੀਗੇ?
ਕਿਸਾਨਾਂ ਦੇ ਭਾਜੀ ਤਕਰੀਬਨ ਦੇਖ ਲਓ ਤੁਸੀਂ, ਮਸੰਦਪੁਰ ਦੇ ਵੀ ਆ, ਪੱਦੀ ਦੇ ਵੀ ਆ ਤੇ ਬੜੇ ਪਿੰਡ ਦੇ ਵੀ ਬੰਦੇ ਇੱਥੇ ਤਕਰੀਬਨ ਹਾਲੇ ਤੇ ਖੇਤੀ ਕਰਦੇ ਆ ਜਿਹੜੇ। ਕਣਕ ਦਾ ਵੀ ਜ਼ਿਆਦਾ ਨੁਕਸਾਨ ਹੋਇਆ ਇੱਥੇ।
ਕਿੰਨੇ ਕੁ ਖੇਤ ਜਿਹੜੇ ਕਿੰਨੇ ਕੁ ਹੱਲੇ ਹੈਗਾ ਅੰਦਾਜ਼ਾ ਹੈਗਾ ਕੋਈ ਖੜੀ ਫਸਲ ਕਿੰਨੀ ਸੀ ਜਿਹੜੀ ਕਣਕ ਦੀ ਸੀ ਤੇ ਨਾੜ ਨੂੰ ਕਿੰਨੇ ਕੁ ਨੂੰ ਅੱਗ ਲੱਗੀ ਹੈ?
ਨਾੜ ਭਾਜੀ ਤੁਸੀਂ ਅੰਦਾਜ਼ਾ ਲਾ ਲਓ ਇੱਥੋਂ ਵੀ ਪਹਿਲਾਂ ਤਾਂ ਤੁਸੀਂ 15 ਖੇਤ ਤਾਂ ਕਣਕ ਦੇ ਲਾ ਲਓ ਜਿਹੜੇ ਇੱਥੇ ਕੀ ਲੂਹ ਹੋਏ ਆ, ਬਾਕੀ ਨਾੜ ਲਾ ਲਓ ਤੁਸੀਂ ਵੀ ਆ ਪੱਦੀ ਜਗੀਰ ਤੋਂ ਸਟਾਰਟ ਹੋ ਕੇ ਮਸੰਦਪੁਰ ਤੱਕ ਅੱਗ ਗਈ ਆ, ਵੀ ਸਾਰੇ ਵਿਚਲੇ ਜਿਹੜੇ ਖੇਤ ਆ ਸਾਰੇ ਲੂਹ ਹੋ ਗਏ ਭਾਜੀ।
ਹਾਂ, ਇਹਦੇ ਵਿੱਚ ਅਣਗਹਿਲੀ ਜਾਂ ਲਾਪਰਵਾਹੀ ਕਿਹਦੀ ਮੰਨਦੇ ਪਏ ਆ ਜਿਹਦੇ ਕਰਕੇ ਨੁਕਸਾਨ ਹੋਇਆ?
ਲਾਪਰਵਾਹੀ ਭਾਜੀ ਉਹ ਟੀ ਆਫ ਤੋਂ ਹੀ ਅੱਗ ਲੱਗੀ ਆ, ਜਿਹੜਾ ਮੇਨ ਟੀ ਆਫ ਹੈ ਨਾ, ਉਹ ਟੀ ਆਫ ਦੀ ਰਿਪੇਅਰ ਨਹੀਂ ਕਰਦੇ ਹੈਗੇ।
ਬਿਜਲੀ ਡਿਪਾਰਟਮੈਂਟ ਦੀ ਅਣਗਹਿਲੀ ਹੈ।
ਹਾਂਜੀ, ਹੋਰ ਕੋਈ ਇੱਥੇ ਭਾਜੀ ਸਾਧਨ ਹੀ ਨਹੀਂ ਸੀ ਅੱਗ ਦਾ, ਨਾ ਕੋਈ ਇੱਥੇ ਕੰਬਾਈਨ ਚੱਲਦੀ ਸੀ ਨਾ ਕੁਝ ਹੋਰ ਸੀ। ਸਗੋਂ ਕੰਬਾਈਨ ਤਾਂ ਰਾਹ ਤੇ ਖੜੀ, ਉਹ ਤੋਂ ਤਾਂ ਕਣਕ ਵਢਾਈ ਗਈ ਆ ਮੂਹਰੇ ਜਲਦੀ ਜਲਦੀ ਵੀ ਕਣਕ ਜਿੰਨੀ ਵੱਢ ਹੋ ਸਕੇ। ਹੁਣ ਤਾਂ ਵਿਚਾਰੇ ਨੇ ਵੱਢੀ ਆ ਕਣਕ ਮੂਹਰੇ, ਉਹ ਵੀ ਫਟਾਫਟ ਭਜਾ ਕੇ ਉਹ ਵੀ ਬਾਹਰ ਕੱਢੀ ਆ।
ਇਹ ਜਿਹੜੇ ਹੁਣ ਖੱਤੇ ਹੈਗੇ ਆ, ਇਹ ਹਾਲੇ ਦੇ ਜ਼ਿਆਦਾ ਹੈ ਜਾਂ ਮਾਲਕ ਆਪ ਹੈਗੇ ਆ ਜਿਹੜੇ ਹਾਲੇ ਦੇ?
ਨਹੀਂ, ਜ਼ਿਆਦਾ ਹਾਲੇ ਤੇ ਹੀ ਆ ਭਾਜੀ, ਜ਼ਿਆਦਾ ਹਾਲੇ ਤੇ ਹੀ ਆ।
ਨੁਕਸਾਨ ਕਿੰਨਾ ਕੁ ਰਮਨ ਜੀ ਹੋਇਆ ਹੋਊਗਾ ਇੱਥੇ?
ਭਾਜੀ ਅੰਦਾਜ਼ਾ ਤੁਸੀਂ ਕਣਕ ਦਾ ਹਿਸਾਬ ਲਾ ਲਓ ਵੀ 15-20 ਖੇਤ ਵੀ ਕਣਕ ਦੇ ਹੋਏ, ਬਾਕੀ ਨਾੜ ਦਾ ਲੈ ਲਓ।
ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਮੰਗ ਭਾਜੀ ਸਰਕਾਰ ਤੋਂ ਕਾਹਦੀ ਹੋਣੀ ਆ, ਕਿਹੜਾ ਮਿਲਣਾ ਕੁਛ। ਮੁਆਵਜ਼ੇ ਦੀ ਮੰਗ ਕਰ ਸਕਦੇ ਆ ਪਰ ਮਿਲਣਾ ਥੋੜੀ ਆ ਕੁਛ।